ਪਲਾਨ ਪੜੀਏ ਤਾਂ 85 ਲੱਖ ਰੁਪਏ ਜਿਹੜਾ ਇਸ ਤੇ ਖਰਚਾ ਹੋਣਾ ਤੇ ਬਹੁਤ ਜਲਦੀ 2 ਮਹੀਨੇ ਦੇ ਵਿੱਚ ਟਵਿੱਟ ਕਰਕੇ ਇਹਨੂੰ ਪਿਆਰ ਕਰਾ। ਸਾਡਾ ਸਾਰਾ ਪ੍ਰੋਜੈਕਟ ਆਪਣਾ ਜੀ ਸਰਤਾਪੁਰ ਸਿੰਘ ਮਾਨ ਦੀ ਸਰਕਾਰ ਹੈ। ਉਹ ਸਿਰਫ ਪ੍ਰੋਜੈਕਟ ਦਾ ਐਲਾਨ ਕਰਦੇ ਸੀ, ਲਾਰੇ ਲਾਉਂਦੇ ਸੀ। ਇਹ ਪਹਿਲੀ ਸਰਕਾਰ ਹੈ ਜਿਹੜੀ ਆ ਵਾਦੇ ਨਹੀਂ ਕਰਦੀ ਸੀ, ਗਾਰੰਟੀਆਂ ਦਿੰਦੀ ਹੈ ਤੇ ਜਿਹੜੀ ਕੱਲ ਸ਼ੁਰੂਆਤ ਕਰਦੇ ਆ ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਆਰਾ ਫੇਰਾਵਾਂਗੇ ਮਹਾਮਾਈ ਦੀ ਕਿਰਪਾ ਨਾਲ ਮਹਾਮਾਈ ਤੋਂ ਅਸੀਰਵਾ ਲੈਣਾ ਵਾਂਗੇ ਤੁਹਾਡਾ ਸਾਰਾ ਨਵਤਲਵਾਰ ਜੀ ਤੁਸੀਂ ਅੱਜ ਸਾਰੇ ਸਾਡੇ ਵਿੜੀ ਵਾਲੇ ਵੀਰ ਸਾਰੇ ਪਹੁੰਚੇ ਸਰ ਗੱਲ ਫੇਰ ਉਹੀ ਕਰੀਏ ਮੇਨਟੇਨੈਂਸ ਇਹਦੀ ਮੇਨਟੇਨ ਕਿਵੇਂ ਕਰੂੰਗੀ ਇਸ ਦੀ ਮੇਨਟੇਨ ਦੇਖੋ ਜੀ ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ ਮੈਂ ਪਹਿਲਾਂ ਕਿਹਾ ਕਿ ਅਸੀਂ ਮਹਾਮਾਈ ਦੇ ਭਗਤਾਂ ਸਾਰੇ ਸੇਵਾਦਾਰ ਬਣ ਕੇ ਸਾਡੇ ਚੇਅਰਮੈਨ ਸਹਿਬਾਨ ਕਮਲਵੰਸਰ ਜੀ ਉਹ ਨਾਲ ਹੋ ਕੇ ਇਹ ਜਿਹੜੀ ਮੇਨਟੇਨ ਹੈ ਕੰਟੀਨਿਊ ਸੇਵਾ ਕਰਦੇ ਰਾਵਾਂਗੇ ਇਹ ਤਾਂ ਸਿਰਫ ਇੱਕ ਆਸਪੈਕਟ ਹੈ ਸਰ ਉਹ ਸਰ ਸਾਹਿਬ ਦਾ ਜਿਹੜਾ ਪਾਣੀ ਦਲ ਜਿਹੜਾ ਹੈ ਪਹੁੰਚਾਣਾ ਉਹ ਇੱਕ ਆਸਪੈਕਟ ਹੈ ਸ਼ੁਰੂਆਤ ਹੈ ਇਸ ਤੋਂ ਬਾਅਦ ਮੰਦਰ ਦੇ ਵਾਸਤੇ ਇਸ ਪੂਰੇ ਪ੍ਰੈਮਿਸਸਿਸ ਵਾਸਤੇ ਨੀਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ स्ट्रीਟ ਬਣੀ ਹੈ ਉਸ ਉਹ ਲਾਈਨਸ ਤੋਂ ਵੀ ਕਿਤੇ ਬਿਹਤਰ ਕਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਰਵਿੰਦ ਕੇਜਰੀਵਾਲ ਜੀ ਭਗਵਾਨ ਤੁਮਨ ਜੀ ਇਹ ਰਹਾ ਉਹ ਉਹਨਾਂ ਦੀ ਰਹਿਨਮਾਈ ਦੇਗਵਾਈ ਹੇ ਇਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਸਾਡੀ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਰ ਦੇ ਵਿੱਚ ਪ੍ਰਮਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ ਅਮਰ ਸਾਹਿਬ ਹੈਰੀਟੇਜ ਸ਼ੀਟ ਕਹਿੰਦਾ ਵੀ ਪਟਿਆਲੇ ਵਿੱਚ ਬਣੀ ਸੀ ਕਿ ਉਸੇ ਤਰੀਕੇ ਦੀ ਐਂਟੀਸ਼ੀਟ ਬਣੇਗੀ ਤਾਂ ਕਿ ਪਹਿਲਾਂ ਬਹੁਤ ਲੋਕਾਂ ਨੂੰ ਪ੍ਰਸ਼ੰਸਾ ਉਹ ਉਹ ਅਲੱਗ ਚੀਜ਼ ਹੈ ਜੀ ਆਪਾਂ ਦੋਨੋਂ ਮਿਕਸ ਨਹੀਂ ਕਰ ਸਕਦੇ ਇੱਥੇ ਭਾਵਨਾ ਤੇ ਭੌਤ ਤੇ ਭਾਅ ਇਹ ਦਰਬਾਰ ਜਿਹੜਾ ਮਾਤਾ ਰਾਂਝੀ ਦਾ ਇਹ ਦਾਤਾ ਬਖਸ਼ਣ ਵਾਲਾ ਦਰਬਾਰ ਹੈ ਇਹਦੇ ਵਾਸਤੇ ਬਹੁਤ ਹੀ ਮਰਿਆਦਾ ਦੇ ਅਨੁਸਾਰ ਜਿਹੜਾ ਹੈ ਉਹ ਸਾਰੀ ਜਿਹੜੀ ਹੈ ਇੱਥੇ ਖੋਰੀ ਜਿਹੜੀ ਹੈ ਡਵੈਲਪਮੈਂਟ ਦੀ ਹੈ ਜੈ ਮਾਤਾ ਦੀ ਬੋਲ ਸਾਚੇ ਦਰਬਾਰ ਕੀ ਜੈ ਅਸੀਂ ਮਾਤਾ ਰਾਣੀ ਦਾ ਅਸ਼ੀਰਵਾਦ ਲੈ ਕੇ ਆਏ ਜੋ ਇਹ ਮੰਦਰ ਆਏ ਦੀ ਜਿਹੜੀ ਆਸਤਾ ਹੈਗੀ ਆ ਉਹ ਪਟਿਆਲੇ ਦੇ ਲੋਕਾਂ ਤੋਂ ਸवाय ਪੂਰੇ ਪੰਜਾਬ ਦੇ ਦੇਸ਼ ਤੇ ਇਵਨ ਵਿਦੇਸ਼ ਤੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ ਉਹਨਾਂ ਦੇ ਵਿੱਚ ਇਸ ਮੰਦਰ ਦੀ ਮੰਦਰ ਨਾਲ ਉਹਨਾਂ ਦੀ ਆਸਥਾ ਹੈਗੀ ਹੈ ਇੱਥੇ ਆਂਦੇ ਆ ਉਹ ਔਰ ਉਹਨਾਂ ਦੇ ਮਤਲਬ ਕੁਛ ਨਾਲ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ ਇਹਦੀ ਇੱਕ ਸਿਗਨੀਫੀਕੈਂਸ ਸੀ ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕਲ ਹੈ ਤੇ ਉਹ ਬੜੇ ਚਿਰਾਂ ਤੋਂ ਜਿਹੜਾ ਸੀਗਾ ਇਹ ਮੰਦਰ ਜਿਹੜਾ ਸਰੋਵਰ ਸਾਹਿਬ ਹੈ ਇਸ ਪਾਣੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਹ ਮੰਗ ਸੀ ਦੂਜਾ ਇਸ ਦਾ ਜਿਹੜਾ ਝੁਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਟੈਕ ਹੈ ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਣਗੇ ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਿਤਾ ਸਕਣਗੇ ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸ-ਪਾਸੇ ਬਾਰਾਦਰੀ ਦੇ ਵਿੱਚ ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀਆਂ ਹੈਗੀਆਂ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਜਿਹਦੇ ਨਾਲ ਆਕੇ ਇੱਕ ਸੁਖ ਦਾ ਨਾਂਦੋਰਾ ਨੂੰ ਹੋਏਗਾ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜੇ ਹੁੰਦੇ ਆ ਲੋਕਾਂ ਦੀ ਆਸਤਾ ਜਿਹੜੀ ਹੈਗੀ ਆ ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲੈਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕੁਇਨਰ ਅਰਵਿੰਦ ਕੇਜੇਵਾਲ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹਦੀ ਮੈਂਟੇਨੈਂਸ ਸਾਨੂੰ ਉਹ ਵੀ ਕਰਨੀ ਆਂਦੀ ਆ ਜੇ ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਆ ਜੇ ਅਸੀਂ ਕੋਈ ਹਸਪਤਾਲ ਬਣਾਨੇ ਆ ਸਕੂਲ ਬਣਾਨੇ ਆ ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ ਇਹਦੇ ਚ ਮੰਦਿਰ ਦਾ ਜਿਹੜਾ ਇੱਕ ਬਵਿਆ ਮੰਦਿਰ ਬਣੇਗਾ ਉਹਦਾ ਚੁਗਿਰਦੇ ਦਾ ਸੁੰਦਰੀਕਰਨ ਹੋਏਗਾ ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ ਚਾਹੇ ਉਹ ਪਹਿਲੀ ਹਰੀ ਚੈਰਿਟੀ ਸਟਰੀਟ ਸੀ ਜਾਂ ਉਹ ਬੜੀ ਨਦੀ ਦਾ ਸੁੰਦਰੀਕਰਨ ਸੀ ਜਾਂ ਉਹ ਸ਼ਹਿਰ ਦੇ ਵਿੱਚ ਸੀਗਾ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਸ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ ਇੱਕ ਨਵੀਂ ਸੋਚ ਵਾਲੀ ਨਵੀਂ ਜਿਹੜੇ ਨਿਸ਼ਚੇ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ ਸ਼ਰਦਾ ਦੇ ਨਾਲ ਔਰ ਲੋਕਾਂ ਪ੍ਰਤੀ ਅਰਧਵਾਲਾ ਸ਼ਰਧਾਲੂਆ ਪ੍ਰਤੀ ਖਾਸ ਤੌਰ ਤੇ ਆਪਣੀ ਜੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਤੇ ਤੁਸੀਂ ਦੇਖੋਗੇ ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ ਜੀ ਬਹੁਤ-ਬਹੁਤ ਧੰਨਵਾਦ ਜੀ ਪੰਜਾਬ ਦੇ ਇਸ ਤਾਲਾ ਤੁਸੀਂ ਦੌਰਾ ਕੀਤਾ ਹੈ ਉਸ ਤੋਂ ਵਿੱਚ ਕੋਵਿਡ ਦੀ ਵਲ ਕੀਤੀ ਜਾਵੇ ਜਾਂ ਫਿਰ ਡੇਂਗੂ ਦੀ ਵਲ ਕੀਤੀ ਹੈ ਪੂਰੀ ਸਥਿਤੀ ਪੰਜਾਬ ਦੀ ਕੀ ਹੈ ਆਪਾਂ ਕੋਵਿਡ ਦੀ ਗੱਲ ਇੱਥੇ ਕਰਨੀ ਹੈ ਜੀ ਕਰ ਲਈਏ ਆਪਾਂ ਬਾਹਰ ਜਾ ਕੇ ਕਰਦੇ ਹਾਂ ਬਾਹਰ ਜਾ ਕੇ ਤੁਹਾਨੂੰ ਮਾਇੰਡ ਦੇ ਦਿੰਦੇ ਹਾਂ ਜਿਹੜਾ ਰਸਤਾ ਸੀਗਾ ਰਸਤਾ ਮੰਦਿਰ ਦਾ ਸੜਕ ਵਾਲੇ ਪਾਸੇ ਆ ਕੀ ਰਸਤਾ ਇਤੋਂ ਮੈਂਚਰ ਕਰ ਦਿੱਤਾ ਜਾਏਗਾ ਜਿਵੇਂ ਪਹਿਲਾਂ ਚੱਲਦਾ ਹੁੰਦਾ ਇਹ ਤੁਹਾਨੂੰ ਸਾਰਾ ਜਦੋਂ ਅਜੇ ਨਾ ਇਹਦੇ ਵਿੱਚ ਸਾਰੇ ਬਹੁਤ ਸਾਰੇ ਆਰਕੀਟੈਕਟ ਆ ਕੇ ਜੋ ਜੋ ਲੋਕਾਂ ਦੀ ਆਸਤਾ ਹੋਵੇਗੀ ਜੋ ਲੋਕ ਕਹਿਣਗੇ ਕਿਉਂਕਿ ਉਹ ਜਿਹੜੀ ਮੇਨ ਇੰਟਰੈਂਸ ਹੈ ਉਹ ਇਹ ਲੋਕਾਂ ਦੀ ਜਿਹੜੀ ਆਸਤਾ ਉਹਦੇ ਮੁਤਾਬਕ ਸਾਰੇ ਫੈਸਲੇ ਕੀਤੇ ਜਾਣਗੇ ਫੈਸਲੇ ਲੋਕਾਂ ਨੇ ਕਰਨੇ ਆ ਉਹਨੂੰ ਇੰਪਲੀਮੈਂਟ ਕਰਨਾ ਬਹੁਤ ਬਹੁਤ ਅੰਤਵਾਦੀ